Canada the processing time day by day increase ਤੇ ਡਿਕਰੀਜ਼ ਹੁੰਦਾ ਹੈ। ਕਰੰਟ ਪ੍ਰੋਸੈਸਿੰਗ ਟਾਈਮ ਕੀ ਚੱਲ ਰਿਹਾ ਹੈ, ਹਰ ਇੱਕ ਕੈਟਾਗਰੀ ਦੀ ਗੱਲ ਕਰਨੀ ਹੈ। ਪੀਆਰ ਦੀਆਂ ਜਿੰਨੀਆਂ ਵੀ ਕੈਟਾਗਰੀਜ਼ ਨੇ, ਭਾਵੇਂ ਪੀਐਨਪੀ ਦੀ ਗੱਲ ਕਰ ਲਈਏ, ਭਾਵੇਂ ਐਕਸਪ੍ਰੈਸ ਐਂਟਰੀ ਦੀ ਗੱਲ ਕਰ ਲਈਏ, ਭਾਵੇਂ ਫੈਮਿਲੀ ਸਪਾਂਸਰਸ਼ਿਪ, ਜਿਹਦੇ ਵਿੱਚ ਇਨਸਾਈਡ ਕੈਨੇਡਾ ਜਾਂ ਆਊਟਸਾਈਡ ਕੈਨੇਡਾ ਤੋਂ ਤੁਸੀਂ ਫਾਈਲ ਲਗਾਈ ਹੈ, ਤੁਹਾਡਾ ਸਪਾਊਸ ਕੈਨੇਡਾ ਦੇ ਵਿੱਚ ਹੈ ਜਾਂ ਫਿਰ ਤੁਹਾਡੇ ਫਾਦਰ ਜਾਂ ਮਦਰ ਫਾਦਰ ਯਾਨੀ ਪੈਰੈਂਟਸ ਤੇ ਗ੍ਰੈਂਡ ਪੈਰੈਂਟਸ ਨੇ ਪੀਆਰ ਦੀ ਫਾਈਲ ਲਗਾਈ ਹੈ ਸਪਾਂਸਰਸ਼ਿਪ ਦੇ ਉੱਤੇ, ਉਸ ਬਾਰੇ ਵੀ ਡਿਸਕਸ਼ਨ ਕਰਾਂਗੇ। Study Visa, Tourist Visa, ਉਸ ਤੋਂ ਇਲਾਵਾ ਵਰਕ ਪਰਮਿਟ, ਸੁਪਰ Visa, ਇਹਨਾਂ ਸਾਰਿਆਂ ਦੀ ਕਰੰਟ ਟਾਈਮਲਾਈਨ ਕੀ ਚੱਲ ਰਹੀ ਹੈ, ਅੱਜ ਦੀ ਵੀਡੀਓ ਦੇ ਵਿੱਚ ਇਸ ਟੌਪਿਕ ਤੇ ਚਰਚਾ ਕਰਾਂਗੇ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਵੀ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ, ਉਹਨੂੰ ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਆਪਾਂ ਅਪਲੋਡ ਕਰ ਚੁੱਕੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਜਿਹੜੀ ਹੈ ਉਹ temporary residence visa T R V ਤੋਂ ਕਰਦੇ ਹਾਂ। ਇਹਦੇ ਵਿੱਚ ਸਭ ਤੋਂ ਪਹਿਲਾਂ ਵਰਕ ਪਰਮਿਟ ਦੀ ਗੱਲ ਕਰ ਲੈਂਦੇ ਆ। ਜੇਕਰ ਤੁਸੀਂ ਕਰੰਟਲੀ ਫਾਈਲ ਲਗਾਈ ਹੈ ਤਾਂ ਤੁਹਾਨੂੰ ਵੇਟ ਕਰਨਾ ਪੈ ਸਕਦਾ। ਜੇਕਰ ਇੰਡੀਆ ਤੋਂ ਫਾਈਲ ਲਗਾਈ ਹੈ, ਲੇਟੈਸਟ ਪ੍ਰੋਸੈਸਿੰਗ ਟਾਈਮ ਅੱਠ ਵੀਕ ਦਾ ਚੱਲ ਰਿਹਾ ਹੈ। ਇਹਦਾ ਕੰਪੈਰੀਜ਼ਨ ਜੁਲਾਈ ਤੇਈ ਦੋ ਹਜ਼ਾਰ ਪੱਚੀ ਦੇ ਨਾਲ ਜੇਕਰ ਕੀਤਾ ਜਾਵੇ ਤਾਂ ਸੱਤ ਵੀਕ ਦਾ ਟਾਈਮ ਸੀਗਾ। ਜੇਕਰ ਇਨਸਾਈਡ ਕੈਨੇਡਾ ਤੋਂ ਲਗਾਇਆ ਹੈ ਤਾਂ ਇੱਕ ਸੌ ਨੱਬੇ ਦਿਨ ਦਾ ਟਾਈਮ ਲੱਗ ਸਕਦਾ ਹੈ, ਪਹਿਲਾਂ ਇੱਕ ਸੌ ਬਿਆਸੀ ਦਿਨ ਦਾ ਟਾਈਮ ਸੀਗਾ। ਜੇ ਯੂਐਸ ਤੋਂ ਲਗਾਇਆ ਹੈ, ਤਿੰਨ ਵੀਕ ਦਾ ਟਾਈਮ ਲੱਗ ਸਕਦਾ, ਪਹਿਲਾਂ ਚਾਰ ਵੀਕ ਦਾ ਟਾਈਮ ਸੀ। ਪਾਕਿਸਤਾਨ ਤੋਂ ਲਗਾਇਆ ਤੇ ਬਾਰਾਂ ਵੀਕ ਦਾ ਟਾਈਮ ਲੱਗ ਸਕਦਾ, ਯਾਨੀ ਕਰੰਟ ਪ੍ਰੋਸੈਸਿੰਗ ਟਾਈਮ ਬਾਰਾਂ ਵੀਕ ਹੈ, ਪਹਿਲਾਂ ਪੰਜ ਵੀਕ ਸੀਗਾ। ਸੋ ਇਹ ਵਰਕ ਪਰਮਿਟ ਦੀ ਆਪਾਂ ਗੱਲ ਕਰ ਰਹੇ ਸੀਗੇ, ਜਿਹਦੇ ਵਿੱਚ ਭਾਵੇਂ ਤੁਸੀਂ ਕੋਈ ਵੀ ਵਰਕ ਪਰਮਿਟ ਅਪਲਾਈ ਕੀਤਾ ਹੈ, ਭਾਵੇਂ ਉਹ ਆਈਐਮਪੀ ਯਾਨੀ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਅੰਡਰ ਕੀਤਾ ਹੈ ਜਾਂ ਫਿਰ ਤੁਸੀਂ ਫੋਰਨ ਸਕਿੱਲ ਵਰਕਰ ਪ੍ਰੋਗਰਾਮ ਦੇ ਅੰਡਰ ਫਾਈਲ ਲਗਾਈ ਹੈ, ਦੋਵਾਂ ਹੀ ਕੇਸਿਸ ਦੇ ਵਿੱਚ, ਯਾਨੀ ਕਲੋਜ਼ ਹੋਵੇ ਭਾਵੇਂ ਓਪਨ, ਇੰਨਾ ਟਾਈਮ ਲੱਗ ਰਿਹਾ ਹੈਗਾ। ਉਸ ਤੋਂ ਬਾਅਦ ਸਟੱਡੀ ਪਰਮਿਟ ਤੇ ਆਪਾਂ ਆ ਜਾਂਦੇ ਹਾਂ। ਕੈਨੇਡਾ ਤੋਂ ਅਗਰ ਜੇਕਰ ਇਨਸਾਈਡ ਕੈਨੇਡਾ ਤੋਂ ਫਾਈਲਿੰਗ ਕੀਤੀ ਹੈ, ਛੇ ਵੀਕ ਦਾ ਟਾਈਮ ਲੱਗ ਸਕਦਾ ਹੈ, ਪਹਿਲਾਂ ਬਾਰਾਂ ਵੀਕ ਦਾ ਟਾਈਮ ਸੀਗਾ ਜੁਲਾਈ ਤੇਈ ਦੋ ਹਜ਼ਾਰ ਪੱਚੀ ਨੂੰ। ਇੰਡੀਆ ਤੋਂ ਫਾਈਲ ਕੀਤੀ ਹੈ, ਚਾਰ ਵੀਕ ਦਾ ਟਾਈਮ ਲੱਗ ਰਿਹਾ, ਯਾਨੀ ਕਿ ਤਕਰੀਬਨ ਤਕਰੀਬਨ ਇੱਕ ਮਹੀਨੇ ਦਾ। ਪਹਿਲਾਂ ਤਿੰਨ ਵੀਕ ਦਾ ਟਾਈਮ ਸੀ, ਥੋੜਾ ਜਿਹਾ ਵੱਧ ਗਿਆ ਹੁਣ। ਯੂਨਾਈਟਿਡ ਸਟੇਟ ਯਾਨੀ ਯੂਕੇ ਯੂਐਸ ਤੋਂ ਜੇਕਰ ਫਾਈਲਿੰਗ ਕੀਤੀ ਹੈ, ਦਸ ਵੀਕ ਦਾ ਟਾਈਮ ਲੱਗ ਸਕਦਾ, ਪਹਿਲਾਂ ਸੱਤ ਵੀਕ ਦਾ ਸੀਗਾ। ਪਾਕਿਸਤਾਨ ਤੋਂ ਨੌਂ ਵੀਕ ਦਾ ਟਾਈਮ ਲੱਗ ਰਿਹਾ, ਪਹਿਲਾਂ ਗਿਆਰਾਂ ਵੀਕ ਦਾ ਟਾਈਮ ਲੱਗ ਰਿਹਾ ਸੀਗਾ। ਇਹਦੇ ਵਿੱਚ ਸਟੱਡੀ ਪਰਮਿਟ ਆ ਜਾਂਦੇ ਆ। ਉਦੋਂ ਬਾਅਦ Visitor Visa, Tourist Visa ਆ ਜਾਂਦਾ ਹੈ। ਜੇਕਰ ਤੁਸੀਂ ਇੰਡੀਆ ਤੋਂ ਫਾਈਲ ਲਗਾਈ ਹੈ, ਤਰਸਠ ਡੇਜ਼ ਦਾ ਟਾਈਮ ਲੱਗ ਸਕਦਾ ਹੈ, ਪਹਿਲਾਂ ਅਠਾਈ ਦਿਨ ਦਾ ਟਾਈਮ ਸੀਗਾ ਜੁਲਾਈ ਤੇਈ ਦੋ ਹਜ਼ਾਰ ਪੱਚੀ, ਯਾਨੀ ਇਹਦਾ ਪ੍ਰੋਸੈਸਿੰਗ ਟਾਈਮ ਵੱਧ ਗਿਆ। ਜੇਕਰ ਇਨਸਾਈਡ ਕੈਨੇਡਾ ਤੋਂ ਲਗਾਈ ਹੈ ਫਾਈਲ ਤਾਂ ਤੇਰਾਂ ਡੇਜ਼ ਦੇ ਵਿੱਚ Visa ਆ ਸਕਦਾ ਹੈ, ਪੱਚੀ ਡੇਜ਼ ਜਿਹੜਾ ਹੈ ਪਹਿਲਾਂ ਪ੍ਰੋਸੈਸਿੰਗ ਟਾਈਮ ਸੀਗਾ।
ਯੂ ਐਸ ਤੋਂ ਫਾਈਲ ਲਗਾਈ ਹੈ, ਚੌਵੀ ਦਿਨ ਦੇ ਵਿੱਚ ਰਿਜ਼ਲਟ ਆ ਜਾਏਗਾ, ਪਹਿਲਾਂ ਇੱਕੀ ਦਿਨ ਲੱਗ ਰਹੇ ਸੀਗੇ। ਪਾਕਿਸਤਾਨ ਤੋਂ ਅਠਤਾਲੀ ਦਿਨ ਦਾ ਟਾਈਮ ਦਿਖਾ ਰਿਹਾ ਹੈ ਤੇ ਛੱਤੀ ਦਿਨ ਪਹਿਲਾਂ ਲੱਗ ਰਹੇ ਸੀਗੇ ਤੇਈ ਜੁਲਾਈ ਦੋ ਹਜ਼ਾਰ ਪੱਚੀ ਨੂੰ। ਉਸ ਤੋਂ ਬਾਅਦ ਸੁਪਰ Visa ਦੇ ਕੇਸ ਦੇ ਵਿੱਚ ਇੰਡੀਆ ਤੋਂ ਇੱਕ ਸੌ ਉਨਤਾਲੀ ਦਿਨ ਦਾ ਟਾਈਮ ਲੱਗ ਰਿਹਾ ਹੈ, ਪਹਿਲਾਂ ਵੀ ਇੱਕ ਸੌ ਉਨਤਾਲੀ ਦਿਨ ਦਾ ਟਾਈਮ ਸੀਗਾ, ਕੋਈ ਫਰਕ ਨਹੀਂ ਪਿਆ, ਯਾਨੀ ਤੇਈ ਜੁਲਾਈ ਦੋ ਹਜ਼ਾਰ ਪੱਚੀ ਦੇ ਨਾਲ ਜੇਕਰ ਤੁਲਨਾ ਕੀਤੀ ਜਾਵੇ। ਯੂ ਐਸ ਤੋਂ ਨੜਿੰਨਵੇਂ ਡੇਜ਼ ਲੱਗ ਰਹੇ ਨੇ, ਪਹਿਲਾਂ ਸਤਾਸੀ ਡੇਜ਼ ਸੀਗੇ। ਪਾਕਿਸਤਾਨ ਤੋਂ ਇੱਕ ਸੌ ਬਾਰਾਂ ਦਿਨ ਦਾ ਟਾਈਮ ਲੱਗ ਰਿਹਾ, ਪਹਿਲਾਂ ਇੱਕ ਸੌ ਛੱਬੀ ਦਿਨ ਦਾ ਟਾਈਮ ਲੱਗ ਰਿਹਾ ਸੀਗਾ। ਉਹ ਤੋਂ ਬਾਅਦ ਨਾਈਜੀਰੀਆ, ਫਿਲੀਪਾਈਨਸ ਵਗੈਰਾ ਡਿਟੇਲ ਅੱਗੇ ਹੈਗੀਆਂ ਨੇ, ਜਾ ਕੇ ਤੁਸੀਂ ਆਪ ਚੈੱਕ ਆਊਟ ਕਰ ਸਕਦੇ ਹੋ ਕਿ ਇਹਦੇ ਵਿਊਅਰਸ ਥੋੜੇ ਘੱਟ ਹੁੰਦੇ ਆ। ਹੁਣ ਆਪਾਂ ਆ ਜਾਂਦੇ ਆ ਪਰਮਾਨੈਂਟ ਰੈਜ਼ੀਡੈਂਸੀ, ਯਾਨੀ ਪੀਆਰ ਦੇ ਪ੍ਰੋਗਰਾਮਸ ਦੇ ਉੱਤੇ ਆ ਜਾਂਦੇ ਆ। ਇਹਦੇ ਵਿੱਚ ਆਪਾਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ ਪੰਜ ਮਹੀਨੇ ਦਾ ਟਾਈਮ ਲੱਗ ਰਿਹਾ, ਪਹਿਲਾਂ ਵੀ ਪੰਜ ਮਹੀਨੇ ਦਾ ਟਾਈਮ ਲੱਗ ਰਿਹਾ ਸੀਗਾ। ਫੈਡਰਲ ਸਕਿਲਡ ਵਰਕਰ ਪ੍ਰੋਗਰਾਮ, ਜਿਹਨੂੰ F S W P programme ਕਿਹਾ ਜਾਂਦਾ, ਛੇ ਮਹੀਨੇ ਦਾ ਟਾਈਮ ਲੱਗ ਰਿਹਾ, ਪਹਿਲਾਂ ਛੇ ਮਹੀਨੇ ਦਾ ਟਾਈਮ ਲੱਗ ਰਿਹਾ ਸੀ, ਕੋਈ ਚੇਂਜ ਨਹੀਂ ਹੋਇਆ। ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ, ਇਹਦਾ ਕੋਈ ਅਪਡੇਟ ਨਹੀਂ ਹੈਗਾ। ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ, ਪੀਐਨਪੀਸ ਦੀ ਗੱਲ ਕਰ ਲਈਏ, ਦੋ ਤਰ੍ਹਾਂ ਦੀਆਂ ਪੀਐਨਪੀਸ ਹੁੰਦੀਆਂ ਨੇ। ਜਿਹੜੀ ਐਕਸਪ੍ਰੈਸ ਐਂਟਰੀ ਨਾਲ ਅਲਾਈਨ ਪੀਐਨਪੀ ਹੈ, ਜਿਹੜੀ ਐਕਸਪ੍ਰੈਸ ਐਂਟਰੀ ਦੇ ਥਰੂ ਪੀਐਨਪੀ ਤੁਹਾਨੂੰ ਮਿਲਦੀ ਹੈ, ਅੱਠ ਮਹੀਨੇ ਦਾ ਟਾਈਮ ਲੱਗ ਰਿਹਾ, ਪਹਿਲਾਂ ਵੀ ਅੱਠ ਮਹੀਨੇ ਦਾ ਸੀਗਾ। ਬੇਸ ਪੀਐਨਪੀ, ਯਾਨੀ ਜਿਹੜੀ ਪ੍ਰੋਵਿੰਸ ਵਾਲੀ ਪੀਐਨਪੀ ਹੁੰਦੀ ਹੈ, ਜਿਹਦੇ ਵਿੱਚ ਐਕਸਪ੍ਰੈਸ ਐਂਟਰੀ ਦੀ ਲੋੜ ਨਹੀਂ ਹੁੰਦੀ, ਉੱਨੀ ਵੀਕ ਦਾ ਉੱਨੀ ਮੰਥ ਦਾ ਟਾਈਮ ਲੱਗ ਰਿਹਾ, ਪਹਿਲਾਂ ਵੀ ਉੱਨੀ ਮੰਥ ਦਾ ਟਾਈਮ ਲੱਗ ਰਿਹਾ ਸੀਗਾ, ਯਾਨੀ ਮਹੀਨਿਆਂ ਬੱਧੀ ਗੇਮ ਹੈਗੀ ਹੈ। ਤਕਰੀਬਨ ਡੇਢ ਸਾਲ ਲੱਗ ਜਾਂਦਾ ਬੇਸ ਪੀਐਨਪੀ 'ਚ ਤੇ ਤਕਰੀਬਨ ਜਿਹੜਾ ਹੈ ਉਹ ਅੱਠ ਮਹੀਨੇ ਦਾ ਟਾਈਮ ਜਿਹੜਾ ਉਹ ਲੱਗ ਰਿਹਾ ਹੈ ਐਕਸਪ੍ਰੈਸ ਐਂਟਰੀ ਅਲਾਈਨ ਪੀਐਨਪੀ ਦੇ ਵਿੱਚ। ਉਹਤੋਂ ਬਾਅਦ ਆਪਾਂ ਆਏ ਨੇ ਕਿਊਬਿਕ Immigration ਪ੍ਰੋਗਰਾਮ ਜਿਹੜਾ, ਉਹਦੇ ਵਿੱਚ ਸਕਿਲਡ ਵਰਕਰ ਸਿਲੈਕਸ਼ਨ ਪ੍ਰੋਗਰਾਮ ਜਿਹੜਾ ਗਿਆਰਾਂ ਮਹੀਨੇ ਦਾ ਟਾਈਮ ਲੱਗ ਰਿਹਾ, ਪਹਿਲਾਂ ਇਹ ਨੌਂ ਮਹੀਨੇ ਦਾ ਟਾਈਮ ਲੱਗਦਾ ਸੀਗਾ। A I P ਦੀ ਗੱਲ ਕਰ ਲਈਏ, ਐਟਲਾਂਟਿਕ Immigration ਪ੍ਰੋਗਰਾਮ, ਜਿਹਦੇ ਵਿੱਚ ਐਟਲਾਂਟਿਕ ਚਾਰ ਪ੍ਰੋਵਿੰਸਸ ਨੇ, ਜਿਹਦੇ ਚ ਨੋਵਾ ਸਕੋਸ਼ੀਆ ਤੇ ਉਦੋਂ ਬਾਅਦ ਜਿਹੜੀਆਂ ਦੂਜੀਆਂ ਚਾਰ ਪ੍ਰੋਵਿੰਸਸ ਨੇ, ਉਹ ਇਹਦੇ ਵਿੱਚ ਇਨਕਲੂਡਡ ਨੇ। ਤੇ A I P ਦਾ ਤੇਰਾਂ ਮਹੀਨੇ ਦਾ ਟਾਈਮ ਲੱਗ ਰਿਹਾ, ਪਹਿਲਾਂ ਬਾਰਾਂ ਮਹੀਨੇ ਦਾ ਟਾਈਮ ਲੱਗਦਾ ਸੀ, ਇੱਕ ਮਹੀਨਾ ਵੱਧ ਗਿਆ ਐਟਲਾਂਟਿਕ Immigration ਪ੍ਰੋਗਰਾਮ ਦੇ ਵਿੱਚ। ਜੇਕਰ ਤੁਹਾਡਾ ਸਪਾਊਸ ਤੇ ਕਾਮਨ ਲਾ ਪਾਰਟਨਰ ਇਨਸਾਈਡ ਕੈਨੇਡਾ ਹੈ ਤੇ ਕਿਊਬਿਕ ਦੇ ਵਿੱਚ ਹੈ ਤਾਂ ਤਰਵੰਜਾ ਮੰਥ ਦਾ ਟਾਈਮ ਲੱਗ ਸਕਦਾ ਹੈ, ਤੇ ਜੇ ਕਿਊਬਿਕ ਤੋਂ ਬਾਹਰ ਹੈ, ਯਾਨੀ ਆਊਟਸਾਈਡ ਕਿਊਬਿਕ ਤੋਂ ਅਪਲਾਈ ਕਰ ਰਿਹਾ, ਤਾਂ ਤੇਈ ਮੰਥ ਦਾ ਟਾਈਮ ਲੱਗ ਸਕਦਾ ਹੈਗਾ ਹੈ। ਪਹਿਲਾਂ ਇਹ ਚੌਂਤੀ ਮੰਥ ਦਾ ਟਾਈਮ ਸੀਗਾ ਜਿਹੜਾ ਤੇਈ ਮੰਥ ਦਾ ਹੁਣ ਹੋਇਆ ਹੈ, ਤੇ ਅਠੱਤੀ ਮੰਥ ਦਾ ਟਾਈਮ ਸੀਗਾ ਜਿਹੜਾ ਇਨਸਾਈਡ ਕਿਊਬਿਕ ਸੀਗਾ, ਯਾਨੀ ਕਿ ਕਿਊਬਿਕ ਦੇ ਵਿੱਚ ਥੋੜਾ ਡਿਲੇ ਹੁੰਦਾ ਹੈ ਪ੍ਰੋਸੈਸ, ਥੋੜਾ ਲੇਟ ਹੁੰਦਾ ਹੈ, ਥੋੜਾ ਟਾਈਮ ਲੱਗਦਾ ਹੈਗਾ। ਉਹਦੇ ਬਾਅਦ ਸਪਾਊਸ ਤੇ ਕਾਮਨ ਲਾ ਪਾਰਟਨਰ ਜਿਹੜੇ ਆ ਰਹਿ ਰਹੇ ਨੇ ਆਊਟਸਾਈਡ ਕੈਨੇਡਾ, ਉਹਨਾਂ ਦਾ ਪੰਦਰਾਂ ਮਹੀਨੇ ਦਾ ਟਾਈਮ ਜਿਹੜਾ ਉਹ ਆਊਟਸਾਈਡ ਕਿਊਬਿਕ ਲੱਗ ਰਿਹਾ ਹੈ ਤੇ ਇਕਤਾਲੀ ਮਹੀਨੇ ਦਾ ਟਾਈਮ ਇਨਸਾਈਡ ਕਿਊਬਿਕ ਲੱਗ ਰਿਹਾ ਹੈ। ਸੇਮ ਇਸ ਤੋਂ ਪਹਿਲਾਂ ਜੇਕਰ ਤੇਈ ਜੁਲਾਈ ਦੋ ਹਜ਼ਾਰ ਪੱਚੀ ਦੀ ਗੱਲ ਕਰ ਲਈਏ, ਗਿਆਰਾਂ ਮਹੀਨੇ ਦਾ ਟਾਈਮ ਜਿਹੜਾ ਹੈ ਉਹ ਆਊਟਸਾਈਡ ਕਿਊਬਿਕ ਲੱਗ ਰਿਹਾ ਸੀ ਤੇ ਸੈਂਤੀ ਮਹੀਨੇ ਦਾ ਟਾਈਮ ਜਿਹੜਾ ਉਹ ਇਨਸਾਈਡ ਕਿਊਬਿਕ ਲੱਗ ਰਿਹਾ ਸੀਗਾ।
ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਦੇ ਅੰਡਰ ਜਿਹਨੇ ਫਾਈਲ ਕੀਤੀ ਹੈ, ਛੱਬੀ ਮਹੀਨੇ ਦਾ ਟਾਈਮ ਜਿਹੜਾ ਉਹ ਲੱਗ ਰਿਹਾ ਜੇਕਰ ਆਊਟਸਾਈਡ ਕਿਊਬਿਕ ਤੋਂ ਅਪਲਾਈ ਕਰਦਾ ਹੈ, ਤੇ ਇਕਤਾਲੀ ਮਹੀਨੇ ਦਾ ਟਾਈਮ ਲੱਗ ਰਿਹਾ ਜੇਕਰ ਉਹ ਇਨਸਾਈਡ ਕਿਊਬਿਕ ਅਪਲਾਈ ਕਰਦਾ ਹੈ, ਯਾਨੀ ਕਿਊਬਿਕ ਦੇ ਲਈ ਅਪਲਾਈ ਕਰਦਾ ਹੈ। ਪਹਿਲਾਂ ਇਹ ਛੱਤੀ ਮੰਥ ਤੇ ਅਠਤਾਲੀ ਮੰਥ ਦਾ ਟਾਈਮ ਪੀਰੀਅਡ ਚੱਲ ਰਿਹਾ ਸੀਗਾ। ਸੋ ਇਹ ਕਰੰਟ ਪ੍ਰੋਸੈਸਿੰਗ ਟਾਈਮ ਹੈ ਪੀਆਰ ਦੇ ਪ੍ਰੋਗਰਾਮਸ ਦਾ ਤੇ ਟੈਂਪਰੇਰੀ ਰੈਜ਼ੀਡੈਂਸ ਦਾ। ਸੋ ਉਮੀਦ ਕਰਦਾ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰ ਲਓ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।